ਪਿੰਡ ਮੱਲਪੁਰ ਵਿਖੇ ਕੈਂਥ ਗੋਤ ਨਾਲ ਸੰਬੰਧਿਤ ਜਠੇਰਿਆਂ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਕੈਂਥ ਆਯੁਰਵੈਦਿਕ ਦਵਾਖਾਨਾ ਵੱਲੋਂ ਸ਼ੂਗਰ ਦਾ ਕੈਂਪ ਵੀ ਲਗਾਇਆ ਗਿਆ ਹੈ ਔਰ Nawanshahr Doaba YouTube channel ਤੇ ਤੁਸੀਂ ਪੂਰੀ ਰਿਪੋਰਟ ਇਸ ਮੇਲੇ ਦੀ ਦੇਖ ਸਕਦੇ ਹੋ। ਇਹ ਦੇਖੋ ਜੀ, ਇਸ ਤਰ੍ਹਾਂ ਹੈਗੀਆਂ, ਅਸੀਂ ਵੈਸੇ ਤੁਹਾਡੀ ਆਪਣੀ ਬਰਾਦਰੀ ਚੋਂ ਹੀ
ਇਸ ਮੌਕੇ ਦੇ ਉੱਪਰ ਕੈਂਥ ਆਯੁਰਵੈਦਿਕ ਦਵਾਖਾਨਾ ਵੱਲੋਂ ਸ਼ੂਗਰ ਤੇ ਜਿਨ੍ਹਾਂ ਦੇ ਸੈੱਲ ਘਟਦੇ ਹੋਣ ਤੇ ਸ਼ੂਗਰ ਟੈਸਟ ਦਾ ਕੈਂਪ ਵੀ ਲਗਾਇਆ ਗਿਆ, ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ।
ਆਹ ਦੇਖੋ ਜੀ,
ਔਰ ਟਾਂਕ ਛੱਤਰੀ
ਗਰਚਾ ਔਰ ਉਸ ਤੋਂ ਬਾਅਦ 'ਚ ਅਸੀਂ ਇਸ ਵਾਰ ਸੋਚਿਆ ਕਿ ਇੱਥੇ ਕੈਂਪ
ਗੋਤ ਨਾਲ ਸੰਬੰਧਿਤ, ਕੈਂਥ ਗੋਤ ਨਾਲ ਸੰਬੰਧਿਤ ਜਠੇਰਿਆਂ ਦਾ ਇਹ ਜਿਹੜਾ ਮੇਲਾ ਆ, ਉਹ ਤੁਸੀਂ ਸਕਰੀਨ ਤੇ ਫਿਲਹਾਲ ਦੇਖ ਪਾ ਰਹੇ ਹੋ।
ਪਾਣੀ ਦੀ ਬੋਤਲ ਚ ਪਾ
ਔਰ ਵੀਡੀਓ ਨੂੰ ਚਲਦੇ ਚਲਦੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਇਸ ਕੈਂਪ ਦੇ ਵਿੱਚ ਦੂਰੋਂ ਦੂਰੋਂ ਮਰੀਜ਼ਾਂ ਨੇ ਆ ਕੇ ਚੈੱਕਅਪ ਕਰਾਇਆ ਔਰ ਕੈਂਥ ਆਯੁਰਵੈਦਿਕ ਦਵਾਖਾਨਾ ਵੱਲੋਂ ਕਸ਼ਮੀਰ ਲਾਲ ਕੈਂਥ ਤੇ ਉਹਨਾਂ ਦੀ ਪਤਨੀ ਰਜਨੀ ਵਾਲਾ ਵੱਲੋਂ ਮਰੀਜ਼ਾਂ ਨੂੰ ਜਿੱਥੇ ਦਵਾਈਆਂ ਦਿੱਤੀਆਂ ਗਈਆਂ, ਉੱਥੇ ਚੈੱਕਅਪ ਵੀ ਕੀਤਾ ਗਿਆ।
ਦੇ ਸਕਦਾ ਹੈਗਾ। ਦਵਾਈ ਖਾਣ ਦੀ ਲੋੜ ਨਹੀਂ, ਅਸੀਂ ਜੀ ਆਹ ਸਿਰਫ
ਸ਼ੂਗਰ ਦੀ ਦਵਾਈ ਦਿੱਤੀ ਗਈ, ਸੈੱਲ ਜਿਹਦੇ ਘਟਦੇ ਹੋਣ ਉਸ ਦੀ ਦਵਾਈ ਦਿੱਤੀ ਗਈ। ਉਹ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ।
ਬਾਕੀ ਰਿਪੋਰਟ ਇਸ
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੈਂਥ ਜਠੇਰੇ ਟਾਕ ਛੱਤਰੀ ਬਰਾਦਰੀ ਨਾਲ ਸੰਬੰਧਿਤ ਜੋ ਜਠੇਰਿਆਂ ਦਾ ਮੇਲਾ ਹੈਗਾ ਆ, ਉਹ ਤੁਸੀਂ ਦੇਖ ਸਕਦੇ ਹੋ ਪਿੰਡ ਮੱਲਪੁਰ ਵਿਖੇ ਜਿਹੜਾ ਆ ਉਹ ਮਨਾਇਆ ਜਾ ਰਿਹਾ ਹੈਗਾ। ਔਰ ਬਾਜ਼ਾਰ ਇਸ ਮੌਕੇ ਤੇ ਜਿਹੜੇ ਹੈਗੇ ਆ, ਤੁਸੀਂ ਦੇਖ ਸਕਦੇ ਹੋ ਸਜੇ ਹੋਏ ਨੇ। ਦੂਰੋਂ ਦੂਰੋਂ ਜਿਹੜੀ ਸੰਗਤ ਹੈਗੀ ਆ ਇਸ ਮੌਕੇ ਤੇ ਆਈ ਹੋਈ ਆ ਔਰ Nawanshahr Doaba YouTube channel ਤੇ ਤੁਸੀਂ ਦੇਖ ਪਾ ਰਹੇ ਹੋ ਔਰ ਰਸ਼ ਤੁਸੀਂ ਦੇਖ ਪਾ ਰਹੇ ਹੋ, ਕਾਫੀ ਰਸ਼ ਜਿਹੜਾ ਆ ਇਸ ਮੌਕੇ ਤੇ ਆ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਕਛੱਤਰੀ ਕੈਂਥ ਗੋਤ ਨਾਲ ਸੰਬੰਧਿਤ ਜਠੇਰਿਆਂ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਆ। ਔਰ ਇਸ ਮੌਕੇ ਤੇ ਕੈਂਥ ਆਯੁਰਵੈਦਿਕ ਦਵਾਖਾਨਾ ਵੱਲੋਂ ਸ਼ੂਗਰ ਦਾ ਤੇ ਘਟੇ ਹੋਏ ਸੈੱਲਾਂ ਦਾ ਵਿਸ਼ੇਸ਼ ਕੈਂਪ ਵੀ ਲਗਾਇਆ ਗਿਆ ਹੈਗਾ। ਔਰ ਆ ਤੁਸੀਂ ਜੋੜਾ ਘਰ ਦੇਖ ਸਕਦੇ ਹੋ ਔਰ ਜੋੜੇ ਘਰ ਦੀਆਂ ਤਸਵੀਰਾਂ। ਔਰ ਬਹੁਤ ਦੂਰੋਂ ਦੂਰੋਂ ਜਿਹੜੇ ਹੈਗੇ ਆ ਸੰਗਤ ਆ ਇਸ ਮੌਕੇ ਤੇ ਆਂਦੇ ਹੈਗੀ ਆ। ਔਰ ਕੋਈ ਹਿਮਾਚਲ ਤੋਂ, ਕੋਈ ਦਿੱਲੀ ਤੋਂ, ਕੋਈ ਕਲਕੱਤੇ ਤੋਂ। ਔਰ ਮੇਲਾ ਤੁਸੀਂ ਦੇਖ ਪਾ ਰਹੇ ਹੋ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਪ੍ਰੋਗਰਾਮ ਦਿਖਾਇਆ ਜਾਵੇ। ਟਾਂਕ ਕਛੱਤਰੀ ਕੈਂਥ ਜਠੇਰਿਆਂ ਦਾ ਜਿਹੜਾ ਮੇਲਾ ਆ ਔਰ ਇਸ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ। ਔਰ Nawanshahr Doaba YouTube channel ਤੇ ਤੁਸੀਂ ਇਹ ਟਾਂਕ ਛੱਤਰੀ ਕੈਂਥ ਗੋਤ ਜਠੇਰਿਆਂ ਦਾ ਮੇਲਾ ਜਿਹੜਾ ਆ ਦੇਖ ਪਾ ਰਹੇ ਹੋ। ਔਰ ਇਸ ਮੌਕੇ ਦੇ ਉੱਪਰ ਇਸ ਮੌਕੇ ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਜੋ ਪ੍ਰਬੰਧ ਕੀਤੇ ਹੋਏ ਨੇ ਪ੍ਰਬੰਧਕ ਕਮੇਟੀ ਵੱਲੋਂ, ਔਰ ਚਾਹ ਪਕੌੜਿਆਂ ਦਾ ਲੰਗਰ ਤੇ ਇਸ ਤੋਂ ਬਾਅਦ ਅਟੁੱਟ ਲੰਗਰ ਵੀ ਜਿਹੜਾ। ਔਰ ਦੇਖੋ, ਧੰਨ ਧੰਨ ਬਾਬਾ ਨਾਮਦੇਵ ਜੀ ਕੈਂਥ ਜਠੇਰੇ ਟਾਂਕ ਛੱਤਰੀ ਜਠੇਰਿਆਂ ਦਾ ਮੇਲਾ ਤੁਸੀਂ Nawanshahr Doaba YouTube channel ਦੇਖ ਰਹੇ ਹੋ। ਔਰ ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਇਸ ਮੇਲੇ ਦੇ ਵਿੱਚ ਜਿੱਥੋਂ ਜਿੱਥੋਂ ਵੀ ਜੋ ਵੀ ਸੰਗਤ ਪਹੁੰਚੀ ਹੋਈ ਆ, ਉਹ ਆਪਣੇ ਇਸ ਚੈਨਲ ਦੇ ਉੱਪਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਕੋਈ ਹਿਮਾਚਲ ਤੋਂ, ਕੋਈ ਦਿੱਲੀ ਤੋਂ, ਕੋਈ ਕਲਕੱਤਾ ਤੋਂ, ਮਤਲਬ ਬੜੀ ਦੂਰੋਂ ਦੂਰੋਂ ਜਿਹੜੇ ਹੈਗੇ ਆ ਇਸ ਮੌਕੇ ਦੇ ਉੱਪਰ ਸ਼ਰਧਾਲੂ ਜਿਹੜੇ ਆ ਪਹੁੰਚੇ ਹੋਏ ਆ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਚੈਨਲ ਦੇ ਉੱਪਰ ਜਿੰਨੇ ਵੀ ਇੱਥੇ ਆਏ ਹੋਏ ਨੇ ਸ਼ਰਧਾਲੂ, ਹਰ ਇੱਕ ਦੀ ਤਸਵੀਰ ਜਿਹੜੀ ਆ ਇਸ ਕੈਮਰੇ ਵਿੱਚ ਕੈਦ ਹੋਵੇ, ਕਿਉਂਕਿ ਸਾਲਾਨਾ ਜੋੜ ਮੇਲਾ ਹੁੰਦਾ, ਇੱਕ ਯਾਦਗਾਰੀ ਹੋ ਜਾਂਦੀ ਆ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ। ਔਰ ਦੇਖ ਦੇਖ ਪਾ ਰਹੇ ਹੋ ਤੁਸੀਂ, ਇਸ ਮੌਕੇ ਦੇ ਉੱਪਰ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ। ਬਾਕੀ ਇਹ ਲੰਗਰ ਵੀ ਅਟੁੱਟ ਜਿਹੜਾ ਉਹ ਵਰਤਾਇਆ ਜਾ ਰਿਹਾ ਆ, ਢੋਲ ਧਮੱਕੇ ਜਿਹੜੇ ਆ ਵੱਜ ਰਹੇ ਨੇ। ਔਰ Nawanshahr Doaba YouTube channel ਦੀ ਕੋਸ਼ਿਸ਼ ਰਹੇਗੀ, ਔਰ ਕਾਫੀ ਰਸ਼ ਹੈਗਾ ਆ, ਆਪਣੀ ਵਾਰੀ ਦੀ ਉਡੀਕ ਕੀਤੀ ਜਾ ਰਹੀ ਆ। ਔਰ ਸਾਡੀ ਕੋਸ਼ਿਸ਼ ਰਹੇਗੀ ਇੱਕ ਇੱਕ ਪਲ ਜਿਹੜਾ ਆ ਤੁਹਾਨੂੰ ਆਪਣੇ ਇਸ ਚੈਨਲ ਤੇ ਦਿਖਾਇਆ ਜਾਵੇ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਥ ਗਰਚਾ ਦੀ ਇਹ ਵਿਸ਼ੇਸ਼ ਪੇਸ਼ਕਸ਼ ਜਿਹੜੀ ਆ ਤੁਹਾਨੂੰ ਦਿਖਾਈ ਜਾ ਰਹੀ ਹੈ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਡੀ ਕੋਸ਼ਿਸ਼ ਰਹੇਗੀ, ਹੱਥ ਪਿੱਛੋਂ ਵੀ ਆ ਰਿਹਾ ਕਿ ਸਾਡੀ ਵੀ ਤਸਵੀਰ ਆ ਜਾਵੇ। ਔਰ ਮੇਰੀ ਕੋਸ਼ਿਸ਼ ਰਹੇਗੀ ਕਿ ਪੂਰੇ ਦਾ ਪੂਰਾ ਪ੍ਰੋਗਰਾਮ ਜਿਹੜਾ ਆ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਇਹ ਜਿਹੜਾ ਇਸ ਆਪਣੇ ਅਸੀਂ ਚੈਨਲ ਤੇ ਦਿਖਾ ਦਈਏ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚਾਰੇ ਪਾਸੇ ਘੁੰਮ ਕੇ ਜਿੰਨੇ ਵੀ ਸ਼ਰਧਾਲੂ ਆਏ ਨੇ, ਇੱਕ ਇੱਕ ਪਲ ਜਿਹੜਾ ਹੈ ਉਹ ਤੁਹਾਨੂੰ Nawanshahr Doaba YouTube channel ਦੇ ਉੱਪਰ ਜਿਹੜਾ ਆ ਦਿਖਾਈਏ। ਔਰ ਇੱਧਰ ਪ੍ਰਸ਼ਾਦ ਵਰਤਾਇਆ ਜਾ ਰਿਹਾ ਹੈਗਾ ਆ, ਔਰ ਤੁਸੀਂ ਚੈਨਲ ਤੇ ਦੇਖ ਪਾ ਰਹੇ ਹੋ। ਔਰ ਸੇਵਾਦਾਰ ਜਿਹੜੇ ਆ ਉਹ ਸਵੇਰ ਤੋਂ ਹੀ ਬਾਖੂਬੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਨੇ। ਉਹ ਸੌਰੀ, ਆ ਜੋ ਰਸ਼ ਬਹੁਤ ਜ਼ਿਆਦਾ ਹੈਗਾ ਆ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਜਿੰਨੇ ਵੀ ਇੱਥੇ ਸ਼ਰਧਾਲੂ ਪਹੁੰਚੇ ਹੈਗੇ ਆ, ਇੱਕ ਇੱਕ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾਈ ਜਾਵੇ।
ਔਰ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਕਰ ਸਕਦੇ ਹੋ ਤੁਸੀਂ। ਔਰ ਚਲੋ ਹੁਣ ਚੱਲਦੇ ਆ ਲੰਗਰ ਹਾਲ ਵਿੱਚ। ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ। ਇਹਨੂੰ ਕਹਿੰਦੇ ਆ ਚੂਨ, ਚੂਨ ਪਾਈ ਜਾਂਦੀ ਹੈ ਜਿਹੜੀ। ਔਰ ਅਸੀਂ ਇਹ ਵੀ ਤੁਹਾਨੂੰ ਦਿਖਾ ਰਹੇ ਆ ਆਪਣੇ ਚੈਨਲ ਦੇ ਉੱਪਰ। ਔਰ ਲਗਾਤਾਰ ਬੱਚੇ ਤੁਸੀਂ ਦੇਖ ਪਾ ਰਹੇ ਹੋ ਕਾਫੀ ਖੁਸ਼ ਨੇ, ਗਿੱਧਾ ਪਾ ਰਹੇ ਨੇ ਨਾਲ ਦੀ ਨਾਲ। ਉਹ ਬੱਚੀ ਤੁਸੀਂ ਛੋਟੀ ਜਿਹੀ ਸਕਰੀਨ ਤੇ ਦੇਖ ਪਾ ਰਹੇ ਹੋ। ਵਾਕਈ ਛੋਟੇ ਬੱਚਿਆਂ ਨੂੰ ਇਹ ਵੀ ਪਤਾ ਹੈ ਕਿ ਕੋਈ ਚੈਨਲ ਚੱਲ ਰਿਹਾ ਹੈਗਾ, ਇਸ ਕਰਕੇ। ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਪੂਰੀ ਦੀ ਪੂਰੀ ਰਿਪੋਰਟ ਅਸੀਂ ਤੁਹਾਨੂੰ ਦਿਖਾਈਏ। ਚਲੋ ਚੱਲਦੇ ਹਾਂ ਲੰਗਰ ਹਾਲ ਦੇ ਵਿੱਚ ਔਰ ਇੱਧਰ ਵੀ ਤੁਹਾਨੂੰ ਹਰ ਤਸਵੀਰ ਜਿਹੜੀ ਆ Nawanshahr Doaba YouTube channel ਤੇ ਅਸੀਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਸ ਮੌਕੇ ਤੇ ਉੱਪਰ ਕੈਂਥ ਆਯੁਰਵੈਦਿਕ ਦਵਾਖਾਨਾ ਵੱਲੋਂ ਵੀ ਸ਼ੂਗਰ ਦਾ ਵਿਸ਼ੇਸ਼ ਕੈਂਪ ਲਗਾਇਆ ਜਾ ਰਿਹਾ ਹੈ। ਬੱਚਿਓ, ਇੱਧਰ ਨੂੰ ਮੂੰਹ ਕਰ ਲਓ, ਫੇਰ ਕਹਿਣਾ ਫੋਟੋ ਨਹੀਂ ਆਈ। ਸ਼ੂਗਰ ਦਾ ਸ਼ੂਗਰ ਚੈੱਕਅਪ ਤੇ ਸ਼ੂਗਰ ਦੀ ਦਵਾਈ ਜਿਹੜੀ ਆ ਉਹ ਇਸ ਮੌਕੇ ਦੇ ਉੱਪਰ ਹਰ ਕੈਂਪ ਵੀ ਵਿਸ਼ੇਸ਼ ਤੌਰ ਤੇ ਉੱਪਰ ਲਗਾਇਆ ਹੋਇਆ ਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਕ ਇੱਕ ਤਸਵੀਰ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਆਪਣੇ ਚੈਨਲ ਤੇ ਦਿਖਾਈ ਜਾਵੇ। ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ, ਇੱਕ ਦਿਨ ਤੋਂ ਨਹੀਂ ਕਹਿ ਸਕਦੇ ਕਿ ਅੱਜ ਨਿਭਾ ਰਹੇ ਨੇ, ਕਿਉਂਕਿ ਪ੍ਰੋਗਰਾਮ ਨੂੰ ਨਪੇੜੇ ਚਾੜਨ ਦੇ ਲਈ ਤਿਆਰੀਆਂ ਕਈ ਦਿਨ ਕਰਨੀਆਂ ਪੈਂਦੀਆਂ ਨੇ, ਇੱਕ ਦਿਨ ਦਾ ਕੰਮ ਨਹੀਂ ਹੁੰਦਾ ਹੈਗਾ। ਔਰ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਜਿਹੜਾ ਉਹ ਚੱਲ ਰਿਹਾ ਆ, ਵਰਤਾਇਆ ਜਾ ਰਿਹਾ। ਇਸ ਤੋਂ ਬਾਅਦ ਅਟੁੱਟ ਲੰਗਰ ਵੀ ਵਰਤਾਇਆ ਜਾਵੇਗਾ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਇੱਕ ਇੱਕ ਪਲ ਦੀ ਤਸਵੀਰ ਜਿਹੜੀ ਆ ਉਹ ਆਪਣੇ ਇਸ ਚੈਨਲ ਤੇ ਦਿਖਾਈ ਜਾਵੇ। ਔਰ ਇੱਧਰ ਬਰਤਨਾਂ ਦੀ ਸੇਵਾ ਜਿਹੜੀ ਆ ਨਿਭਾਈ ਜਾ ਰਹੀ ਹੈਗੀ ਆ। ਔਰ ਇਹ ਸਾਡੇ ਭਾਈ ਸਾਹਿਬ ਵੀ। ਹੋਰ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੈ ਜੀ। ਔਰ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਦੂਰੋਂ ਨੇੜਿਓਂ ਆਏ ਨੇ, ਤੁਹਾਨੂੰ ਇੱਕ ਇੱਕ ਪਲ ਜਿਹੜਾ ਆ ਦਿਖਾਇਆ ਜਾਵੇ। ਕਈ ਵਾਰ ਇਸ ਤਰ੍ਹਾਂ ਹੁੰਦਾ ਆ, ਕਈ ਚੈਨਲ ਤਾਂ ਦੇਖਦੇ, ਕਹਿੰਦੇ ਜੀ ਮੇਰੀ ਤਸਵੀਰ ਨਹੀਂ ਆਈ। ਔਰ ਇੱਧਰ ਤੁਸੀਂ ਦੇਖੋ ਲੰਗਰ ਜਿਹੜਾ ਅਟੁੱਟ ਤਿਆਰ ਹੋ ਰਿਹਾ ਹੈਗਾ ਆ ਔਰ ਚਾਹ ਪਕੌੜਿਆਂ ਦਾ ਲਗਾਤਾਰ ਜਿਹੜਾ ਲੰਗਰ ਆ ਉਹ ਵਰਤਾਇਆ ਜਾ ਰਿਹਾ ਆ। ਇੱਧਰ ਪ੍ਰਸ਼ਾਦੇ ਤਿਆਰ ਹੋ ਰਹੇ ਨੇ।
ਔਰ ਸੰਗਤ ਜਿਹੜੀ ਆ ਲੰਗਰ ਹਾਲ ਦੇ ਵਿੱਚ, ਲੰਗਰ ਹਾਲ ਦਾ ਤੁਸੀਂ ਦ੍ਰਿਸ਼ Nawanshahr Doaba YouTube channel ਦੇ ਉੱਪਰ ਦੇਖ ਪਾ ਰਹੇ ਹੋ। ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਚਾਹ ਜੀ ਚਾਹ, ਗਰਮ ਗਰਮ।
ਔਰ ਵਾਕਿਆ ਜੀ ਗਰਮ ਗਰਮ ਚਾਹ ਕਹਿੰਦੇ, ਗਰਮ ਗਰਮ ਪਕੌੜੇ ਤੇ ਗਰਮ ਗਰਮ ਚਾਹ ਜਿਹੜੀ ਆ ਉਹ ਇਸ ਮੌਕੇ ਦੇ ਉੱਪਰ ਵਰਤਾਈ ਜਾ ਰਹੀ ਹੈਗੀ ਆ। ਔਰ ਆ ਬੱਚੇ ਤੁਸੀਂ ਦੇਖ ਪਾ ਰਹੇ ਨੇ ਇਸ ਮੌਕੇ ਤੇ ਕਾਫੀ ਦੂਰੋਂ ਦੂਰੋਂ ਜਿਹੜੇ ਸੰਗਤ ਹੈਗੀ ਆ, ਸ਼ਰਧਾਲੂ ਆ, ਉਹ ਆਏ ਹੋਏ ਨੇ। ਔਰ ਸਾਡੀ ਕੋਸ਼ਿਸ਼ ਆ ਇੱਕ ਇੱਕ ਪਲ ਤੁਹਾਨੂੰ ਆਪਣੇ ਇਸ ਕੈਮਰੇ ਦੇ ਵਿੱਚ ਦਿਖਾਇਆ ਜਾਵੇ। ਲਗਾਤਾਰ ਜਿਹੜਾ ਆ ਭਜਨ ਬੰਦਗੀ ਕੀਤੀ ਜਾ ਰਹੀ ਆ। ਔਰ ਛੋਟੇ ਛੋਟੇ ਬੱਚੇ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ। ਮੇਲਾ ਮੇਲਿਆਂ ਦਾ ਵਾਕਿਆ ਹੀ ਕਈ ਦੂਰ ਨੇੜੇ ਰਹਿੰਦੇ ਆ, ਪਰ ਜਦੋਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਨੇ ਇੱਕ ਦੂਜੇ ਨੂੰ ਮਿਲ ਵੀ ਹੁੰਦਾ ਆ। ਅੱਜ ਕੱਲ੍ਹ ਮੋਬਾਈਲ ਦੇ ਯੁੱਗ ਦੇ ਵਿੱਚ ਕਈ ਵਾਰ ਤਾਂ ਸਾਲ-ਸਾਲ ਕਿਸੇ ਨੂੰ ਕੋਈ ਮਿਲਦਾ ਨਹੀਂ, ਕਹਿ ਦਿੰਦੇ ਵੀਡੀਓ ਕਾਲਿੰਗ ਕਰ ਲਈ, ਪਰ ਇਹ ਮੇਲੇ ਅਜਿਹੇ ਨੇ ਜਿੱਥੇ ਹਰ ਇੱਕ ਜਿਹੜਾ ਇੱਕ ਦੂਸਰੇ ਨੂੰ ਮਿਲ ਲੈਂਦਾ ਆ। ਔਰ ਇਹ ਤੁਸੀਂ ਟਾਂਕਛਤਰੀ ਕੈਥ ਕੈਥ ਗੋਤ ਨਾਲ ਸੰਬੰਧਿਤ ਜਠੇਰਿਆਂ ਦਾ ਮੇਲਾ ਪਿੰਡ ਮੱਲਪੁਰ ਜਿਹੜਾ ਇਹ ਮਨਾਇਆ ਜਾ ਰਿਹਾ ਆ। ਇੱਕ ਇੱਕ ਪਲ ਦੀ ਰਿਪੋਰਟ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਝੰਡੇ ਦੀ ਰਸਮ ਜਿਹੜੀ ਆ ਉਹ ਅਦਾ ਕੀਤੀ ਗਈ ਆ ਔਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਪੂਰੇ ਦਾ ਪੂਰਾ ਮੇਲਾ ਜਿਹੜਾ ਆ ਉਹ ਥੋੜੇ ਸਮੇਂ ਦੇ ਵਿੱਚ ਆਪਣੇ ਇਸ ਕੈਮਰੇ ਵਿੱਚ ਕੈਦ ਕਰਕੇ ਅਸੀਂ ਤੁਹਾਨੂੰ ਦਿਖਾ ਸਕੀਏ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਇਸ ਮੌਕੇ ਤੇ ਆਏ ਹੋਏ ਨੇ, ਪਹੁੰਚੇ ਹੋਏ ਨੇ, ਔਰ ਆਪਣੇ ਕੈਮਰੇ ਵਿੱਚ ਕੈਦ ਕਰਕੇ ਅਸੀਂ ਤੁਹਾਨੂੰ ਹਰ ਜਿਹੜਾ ਪਲ ਪਲ ਦੀ ਰਿਪੋਰਟ ਆ ਉਹ ਤੁਹਾਨੂੰ ਅਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਔਰ ਅਸੀਂ ਇਹ ਵੀ ਦੇਖਦੇ ਹਾਂ ਵੀ ਕੋਈ ਵੀ ਵਿਅਕਤੀ ਰਹਿ ਨਾ ਜਾਵੇ ਜਿਹੜਾ ਕੈਮਰੇ ਵਿੱਚ ਕੈਦ ਨਾ ਹੋਵੇ, ਕਿਉਂਕਿ ਕਈ ਵਾਰ ਕਹਿੰਦੇ ਵੀ ਚੈਨਲ ਤਾਂ ਅਸੀਂ ਦੇਖਿਆ ਪਰ ਸਾਡੀ ਤਸਵੀਰ ਨਹੀਂ ਆਈ। ਆ ਬੱਚੇ ਤੁਸੀਂ ਦੇਖ ਪਾ ਰਹੇ ਹੋ, ਲਗਾਤਾਰ ਸ਼ਰਧਾਲੂ ਜਿਹੜੇ ਆ, ਸੰਗਤ ਹੈਗੀ ਆ ਇਸ ਮੌਕੇ ਦੇ ਉੱਪਰ ਜਿਹੜੇ ਆ ਸੰਗਤ ਸ਼ਰਧਾਲੂ ਜਿਹੜੇ ਆ ਉਹ ਲਗਾਤਾਰ ਆ ਰਹੇ ਨੇ। ਔਰ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਆ, ਚਾਹ ਪਕੌੜਿਆਂ ਦਾ ਲੰਗਰ ਲੱਗਾ ਆ, ਗੁਰੂ ਕਾ ਅਟੁੱਟ ਲੰਗਰ ਵੀ ਜਿਹੜਾ ਉਹ ਵਰਤਾਇਆ ਜਾ ਰਿਹਾ। ਟਾਂਕਛਤਰੀ ਟਾਂਕਛਤਰੀ ਕੈਥ ਗੋਤ ਨਾਲ ਸੰਬੰਧਿਤ ਜਠੇਰਿਆਂ ਦਾ ਮੇਲਾ ਜਿਹੜਾ ਆ, ਔਰ ਦੂਰੋਂ ਦੂਰੋਂ ਜਿਹੜੇ ਆ ਸ਼ਰਧਾਲੂ ਆ ਇਸ ਮੌਕੇ ਤੇ ਆ ਚੁੱਕੇ ਆਏ ਨੇ।
ਵਾਕਿਆ ਹੀ ਇਸ ਮੌਕੇ ਤੇ ਆ ਕੇ ਜਿਹੜੀ ਆਪਣੀ ਬਰਾਦਰੀ ਹੁੰਦੀ ਆ, ਮਤਲਬ ਇਹ ਬਰਾਦਰੀ ਨਾਲ ਸੰਬੰਧਿਤ ਜਠੇਰਿਆਂ ਦਾ ਮੇਲਾ ਹੁੰਦਾ, ਜਿਸ ਤਰ੍ਹਾਂ ਕਿ ਟਾਂਕਛਤਰੀ ਕੈਥ ਗੋਤ ਨਾਲ ਸੰਬੰਧਿਤ ਇਹ ਜਠੇਰਿਆਂ ਦਾ ਮੇਲਾ ਹੈਗਾ। ਵੈਸੇ ਅੱਜ ਮੇਲੇ ਤੇ ਕਾਫੀ ਨੇ, ਇੱਕ ਦੂਜੇ ਨੂੰ ਜਿਹੜੇ ਹੈਗੇ ਆ ਸਾਰੇ ਮਿਲ ਲੈਂਦੇ ਨੇ। ਮੇਲੇ ਦਾ ਮਤਲਬ ਇਹੀ ਹੁੰਦਾ ਆ। ਨਹੀਂ ਤੇ ਅੱਜ ਕੱਲ੍ਹ ਮਾਡਰਨ ਯੁੱਗ ਦੇ ਵਿੱਚ ਵੀਡੀਓ ਕਾਲਿੰਗ ਦੇ ਉੱਪਰ ਗਵਾਂਢੀ ਨੂੰ ਵੀ ਗਵਾਂਢੀ ਨਹੀਂ ਮਿਲਦਾ, ਕਹਿ ਦਿੰਦੇ ਆ ਤੁਹਾਨੂੰ ਜੀ ਮੈਂ ਵੀਡੀਓ ਕਾਲਿੰਗ ਕਰ ਰਿਹਾ ਹੈਗਾ ਆ। ਇਹ ਜਠੇਰਿਆਂ ਦਾ ਮੇਲਾ ਤੁਸੀਂ ਦੇਖ ਪਾ ਰਹੇ ਹੋ ਔਰ ਲਗਾਤਾਰ ਜਿਹੜੇ ਆ ਸੰਗਤ ਸ਼ਰਧਾਲੂ ਇਸ ਮੌਕੇ ਤੇ ਆ ਰਹੇ ਨੇ। ਬਿਲਕੁਲ ਜੀ, ਅਸੀਂ ਤੇ ਚਾਹੁੰਦੇ ਹਾਂ ਹਰ ਇੱਕ ਨੂੰ ਕੈਮਰੇ ਵਿੱਚ ਕੈਦ ਕਰੀਏ, ਕਿਉਂਕਿ ਇਹ ਯਾਦਗਾਰੀ ਤਸਵੀਰਾਂ ਹੁੰਦੀਆਂ ਨੇ। ਔਰ ਇਸ ਮੌਕੇ ਤੇ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ। ਔਰ ਇੱਥੇ ਜੋੜਾ ਘਰ ਵੀ ਤੁਸੀਂ ਦੇਖ ਪਾ ਰਹੇ ਹੋ, ਇੱਥੇ ਦੀ ਵੀ ਸੇਵਾ ਜਿਹੜੇ ਆ ਨਿਭਾ ਰਹੇ ਨੇ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਜਿਹੜਾ ਆ ਕਿ ਇੱਕ ਪਲ ਪਲ ਦੀ ਤਸਵੀਰ ਜਿਹੜੀ ਆ ਇਸ ਦੇ ਵਿੱਚ ਦਿਖਾਈ ਜਾਵੇ। ਔਰ ਸੰਗਤ ਜਿਹੜੇ ਆ ਸ਼ਰਧਾਲੂ ਆ ਲਗਾਤਾਰ ਜਿਹੜੇ ਆ ਉਹ ਆ ਰਹੇ ਨੇ। Nawanshahr Doaba YouTube channel ਵੱਲੋਂ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ ਉਹ ਸਾਰੇ ਆਪਣੇ ਇਸ ਚੈਨਲ ਦੇ ਉੱਪਰ ਦਿਖਾਏ ਜਾਣ। ਔਰ ਇਸ ਮੌਕੇ ਦੇ ਉੱਪਰ ਜਿਸ ਤਰ੍ਹਾਂ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਹੈਗਾ ਆ ਕਿ ਲਿਖਿਆ ਹੋਇਆ ਆ, ਅੱਠ ਦਿਨ ਪਾਣੀ ਪੀਣ ਨਾਲ ਸ਼ੂਗਰ ਤੋਂ ਛੁਟਕਾਰਾ ਪਾਓ। ਕੈਂਥ ਦਵਾਖਾਨਾ ਵੱਲੋਂ ਇਸ ਮੌਕੇ ਦੇ ਉੱਪਰ ਵਿਸ਼ੇਸ਼ ਕੈਂਪ ਵੀ ਲਗਾਇਆ ਗਿਆ ਆ, ਸ਼ੂਗਰ ਦਾ ਚੈੱਕਅਪ ਕੈਂਪ ਲਗਾਇਆ ਗਿਆ ਆ। ਔਰ ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। Nawanshahr Doaba YouTube channel ਤੋਂ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ।
ਮਟਕੀ सबकी मटकी तुमने उठाई, सबकी मटकी तुमने उठाई, सबकी मटकी तुमने उठाई, सबकी मटकी तुमने उठाई, मेरी क्यों पटकी ओ बंसी वाले, मेरी क्यों पटकी ओ बंसी वाले, उठा लो मेरी मटकी ओ बंसी वाले, उठा लो मेरी मटकी ओ बंसी वाले। सबको कान्हा तुमने चुनरी उड़ाई, सबको कान्हा तुमने चुनरी उड़ाई, मेरी क्यों झटकी ओ बंसी वाले, मेरी क्यों मटकी, ओ बंसी वाले, उठा लो मेरी मटकी, ओ बंसी वाले, उठा लो मेरी मटकी, ओ बंसी वाले। सबकी तुमने गैया चुराई, सबकी गैया चुराई, मेरी क्यों भटकी ओ बंसी वाले, मेरी क्यों भटकी ओ बंसी वाले, उठा लो मेरी मटकी ओ बंसी वाले, उठा लो मेरी मटकी ओ बंसी वाले। सब आया सब।
ਮੇਲੇ ਦੀ ਬਹੁਤ ਬਹੁਤ ਵਧਾਈਆਂ। ਤੇ ਤੁਹਾਡੇ ਸਾਹਮਣੇ ਥੋੜ੍ਹਾ ਜਿਹਾ ਹਿਸਾਬ ਕਿਤਾਬ ਆ ਜਿਹੜਾ ਦੱਸਣਾ ਬਹੁਤ ਹੀ ਜ਼ਰੂਰੀ ਆ, ਜਰਾ ਇੱਧਰ ਧਿਆਨ ਦਿਓ। ਤੁਹਾਨੂੰ ਪਤਾ ਹੀ ਹੈ ਕਿ ਵੀ ਅਸ਼ੋਕ ਕੈਨ ਜੀ, ਉਹ ਸੌਰੀ, ਅਵਤਾਰ ਕੈਨ ਜੀ ਬੈਠਦੇ ਹੁੰਦੇ ਸੀਗੇ, ਜਿਹੜੇ ਕੈਸ਼ ਦਾ ਕੰਮ ਕਰਦੇ ਸੀਗੇ, ਉਹ ਵਿਚਾਰੇ ਹੁਣ ਰੱਬ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਹੈ ਥੋੜ੍ਹਾ।
ਮੌਕੇ ਤੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਕੰਜਕਾਂ ਜਿਹੜੀਆਂ ਬਿਠਾਈਆਂ ਗਈਆਂ ਨੇ ਔਰ ਅਟੁੱਟ ਲੰਗਰ ਚਲਾਉਣ ਤੋਂ ਪਹਿਲਾਂ ਕੰਜਕਾਂ ਬਿਠਾਈਆਂ ਗਈਆਂ ਨੇ। ਔਰ ਇਸ ਮੌਕੇ ਤੇ ਤੁਸੀਂ ਦੇਖ ਸਕਦੇ
ਇੰਟਰਵਿਊ ਲੈਣੀ।
ਦੇਖ ਸਕਦੇ ਹੋ, ਇਸ ਮੌਕੇ ਤੇ ਕੰਜਕਾਂ, ਕੰਜਕ ਪੂਜਨ ਜਿਹਨੂੰ ਕਹਿ ਦਿੰਦੇ ਨੇ, ਸਭ ਤੋਂ ਪਹਿਲਾਂ ਕੰਜਕਾਂ ਬਿਠਾਈਆਂ ਗਈਆਂ ਨੇ ਔਰ ਫਲ ਫਰੂਟ ਇਸ ਮੌਕੇ ਤੇ ਜਿਹੜਾ ਆ ਸਮੂਹ ਸਾਧ ਸੰਗਤ ਜਿਹੜੇ ਆ ਸ਼ਰਧਾਲੂ ਹੈਗੇ ਆ ਲੈ ਕੇ ਆਏ ਨੇ ਔਰ ਫਲ ਫਰੂਟ ਜਿਹੜਾ ਉਹ ਵਰਤਾਇਆ ਜਾ ਰਿਹਾ ਆ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਇੱਕ ਇੱਕ ਪਲ, ਇੱਕ ਇੱਕ ਤਸਵੀਰ ਜਿਹੜੀ ਆ ਉਹ ਅਸੀਂ ਆਪਣੇ ਇਸ ਕੈਮਰੇ ਦੇ ਵਿੱਚ ਅਸੀਂ ਦਿਖਾਈਏ।
ਕਰੋ ਸ਼ੁਰੂ, ਤੁਸੀਂ ਆਓ।
ਔਰ ਤੁਸੀਂ ਦੇਖ ਪਾ ਰਹੇ ਹੋ, ਅਟੁੱਟ ਲੰਗਰ ਜਿਹੜਾ ਆ ਉਹ ਪਹਿਲਾਂ ਕੰਜਕਾਂ ਨੂੰ ਜਿਹੜਾ ਆ ਛਕਾਇਆ ਜਾ ਰਿਹਾ ਆ ਔਰ ਅਟੁੱਟ ਲੰਗਰ ਇਸ ਮੌਕੇ ਤੇ ਵਰਤਾਇਆ ਜਾ ਰਿਹਾ ਆ। ਔਰ ਜਿੱਥੋਂ ਤੱਕ ਵੀ ਨਜ਼ਰ ਜਾਏਗੀ, ਕਾਫੀ ਰਸ਼ ਆ ਭਾਰੀ, ਸੌਰੀ, ਕਾਫੀ ਦੇਖ ਪਾ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ। ਸੇਵਾਦਾਰ ਜਿਹੜੇ ਆ ਬਖੂਬੀ ਸੇਵਾ ਨਿਭਾ ਰਹੇ ਨੇ। ਇਸ ਵਕਤ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ।
ਇਹ ਮੇਰੇ ਹੀ ਆ।
ਔਰ।